ਹਾਂਜੀ ਕਿਸਾਨ ਭਰਾਵੋ, ਅੱਜ ਗੱਲ ਕਰਦੇ ਹਾਂ ਆਪਾਂ ਬੱਕਰੀਆਂ ਬਾਰੇ, ਕਿਉਂਕਿ ਹਰ ਇੱਕ ਕਿਸਾਨ ਦੇ ਕੋਲ ਤੂੜੀ ਤੇ ਆਪਣੀ ਅਚਾਰ ਆਮ ਹੀ ਰਹਿੰਦਾ ਹੈਗਾ। ਅਤੇ ਕਿਉਂਕਿ ਜੇ ਆਪਾਂ ਅਚਾਰ ਜ਼ਿਆਦਾ ਮਾਤਰਾ ਵਿੱਚ ਪਾ ਦਿੰਦੇ ਹਾਂ ਜਾਂ ਤੂੜੀ ਜ਼ਿਆਦਾ ਮਾਤਰਾ ਵਿੱਚ ਪਾ ਦਿੰਦੇ ਹਾਂ, ਪਾਉਣ ਦਾ ਆਪਾਂ ਨੂੰ ਢੰਗ ਸਹੀ ਤਰ੍ਹਾਂ ਨਹੀਂ ਪਤਾ, ਤਾਂ ਇਹ ਬਹੁਤ ਜ਼ਿਆਦਾ ਵੇਸਟ ਕਰ ਦਿੰਦੇ ਨੇ ਅਤੇ ਇਹਦੇ ਨਾਲ ਫਿਰ ਨੁਕਸਾਨ ਹੋ ਜਾਂਦਾ ਗਾ ਜਦੋਂ ਚੰਗੀ ਤਰ੍ਹਾਂ ਨਹੀਂ ਖਾਂਦਾ ਪਸ਼ੂ, ਅਤੇ ਇਹਦੇ ਨਾਲ ਫਿਰ ਪਸ਼ੂ ਘਾਟਾ ਦਿਖਾਉਣ ਲੱਗ ਜਾਂਦਾ ਜੇ ਆਪਾਂ ਅਤੇ ਆਪਾਂ ਫਿਰ ਇਹ ਕੰਮ ਨੂੰ ਆਪਾਂ ਛੱਡ ਦਿੰਦੇ ਹੈਗੇ। ਅਤੇ ਆਪ ਕਿਉਂਕਿ ਹਰਾ ਚਾਰਾ ਵਗੈਰਾ ਅਤੇ ਆਪਣਾ ਨੀਰੇ ਵਗੈਰਾ ਕਈ ਵਾਰੀ ਰੁੱਤ ਦੇ ਵਿੱਚ ਨਹੀਂ ਹੁੰਦਾ, ਤਾਂ ਫਿਰ ਅਚਾਰ ਤਾਂ ਹੁੰਦੀ ਹੈ, ਪਰ ਜੇ ਕਿਸੇ ਗਰੀਬ ਕੋਲੇ ਜ਼ਮੀਨ ਹੈ ਨਹੀਂ ਤਾਂ ਕਿਉਂਕਿ ਤੂੜੀ ਤਾਂ ਲਗਭਗ ਹਰੇਕ ਕੋਲੇ ਹੁੰਦੀ ਹੈਗੀ, ਆਪਾਂ ਤੂੜੀ ਦੀ ਵਰਤੋਂ ਕਰ ਸਕਦੇ ਹਾਂ ਇਹਨਾਂ ਨੂੰ ਪਾਉਣ ਲਈ, ਪਰ ਆਪਾਂ ਨੂੰ ਢੰਗ ਹੁਣ ਸਹੀ ਤਰ੍ਹਾਂ ਪਤਾ ਹੋਣਾ ਚਾਹੀਦਾ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਸਹੀ ਢੰਗ ਨਾਲ ਤੂੜੀ ਅਤੇ ਆਪਾਂ ਇਹਦੇ ਅਚਾਰ ਦੀ ਵਰਤੋਂ ਕਿਵੇਂ ਕਰਨੀ ਹੈਗੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਲੈਣਾ ਗਾ ਅਚਾਰ। ਅਚਾਰ ਚਾਹੇ ਆਪਾਂ ਟੋਏ 'ਚੋਂ ਪੱਟਣਾ ਗਾ, ਚਾਹੇ ਆਪਾਂ ਲਿਫਾਫੇ 'ਚੋਂ ਮੁੱਲ ਲਿਆ ਕੇ ਉਹ ਕਰਨਾ ਗਾ, ਤਾਂ ਇਹ ਅਚਾਰ ਨੂੰ ਠੰਡਾ ਕਰਨਾ ਬਹੁਤ ਜ਼ਰੂਰੀ ਹੈਗਾ। ਇਹਨੂੰ ਆਪਾਂ ਗਰਮ ਨਹੀਂ ਪਾ ਸਕਦੇ। ਜੇ ਐਂ ਪੱਟਣ ਸਾਰ ਹੀ ਆਪਾਂ ਪਾਵਾਂਗੇ, ਗਰਮ ਹੁੰਦਾ, ਨਾਲੇ ਇਹਦੇ ਵਿੱਚੋਂ ਵਾਸਨਾ ਆਉਂਦੀ ਹੈਗੀ ਅਤੇ ਫਿਰ ਆਪਣੇ ਬੱਕਰੀਆਂ ਪ੍ਰੋਪਰ ਚੰਗੀ ਤਰ੍ਹਾਂ ਨਹੀਂ ਖਾਂਦੀਆਂ ਇਹਨੂੰ। ਇਸ ਲਈ ਇਹਨੂੰ ਪਹਿਲਾਂ ਠੰਡਾ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਠੰਡਾ ਹੋ ਗਿਆ ਚੰਗੀ ਤਰ੍ਹਾਂ, ਫਿਰ ਆਪਾਂ ਇਹਦੇ ਵਿੱਚ ਤੂੜੀ ਮਿਕਸ ਕਰ ਸਕਦੇ ਹੈਗੇ। ਹੁਣ ਜੀ ਆਪਾਂ ਕਰ ਦਿਆਂਗੇ ਤੂੜੀ। ਤੂੜੀ ਨੂੰ ਝਾਰਨਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਇਹਦੇ ਵਿੱਚੋਂ ਡੱਕਾ ਵਗੈਰਾ ਨੇ ਜਿਹੜੇ ਜਿਹੜੇ ਰੇਤੇ ਵਗੈਰਾ ਹੈਗਾ, ਉਹ ਸਾਰਾ ਹੇਠਾਂ ਨਿਕਲ ਜਾਂਦਾ ਹੈਗਾ, ਤੁਸੀਂ ਦੇਖ ਸਕਦੇ ਹੋ। ਕਿਉਂਕਿ ਇਹਦੇ ਨਾਲ ਤੂੜੀ ਹਲਕੀ ਰਹਿ ਜਾਂਦੀ ਹੈਗੀ, ਪੂਰੀ ਮੋਟੀ ਵਧੀਆ ਆ, ਤੁਸੀਂ ਦੇਖ ਸਕਦੇ ਹੋ ਥੱਲੇ ਰੀਨ ਰਹਿ ਗਈ ਇਕੱਲੀ। ਇਸ ਤਰ੍ਹਾਂ ਆਪਾਂ ਤੂੜੀ ਨੂੰ ਝਾਰਨਾ ਬਹੁਤ ਜ਼ਰੂਰੀ ਹੈ ਇਹਦੀ ਕੁਆਲਿਟੀ ਬਣਾਉਣ ਲਈ, ਕਿਉਂਕਿ ਜੇ ਵਧੀਆ ਕੁਆਲਿਟੀ ਬਣੂ ਤਾਂ ਆਪਣਾ ਜਾਨਵਰ ਚੰਗੀ ਤਰ੍ਹਾਂ ਖਾਊਗਾ ਅਤੇ ਵੇਸਟ ਨਹੀਂ ਆਪਣਾ ਸਮਾਨ ਜਮ੍ਹਾਂ ਵੀ ਜਾਂਦਾ ਫਿਰ। ਇਸ ਤਰ੍ਹਾਂ ਇਹ ਝਾਰਨਾ ਬਹੁਤ ਜ਼ਰੂਰੀ ਹੈ, ਇਹਦੇ ਨਾਲ ਰੇਤਾ ਵਗੈਰਾ ਸਾਰਾ ਕੁਛ ਨਿਕਲ ਜਾਂਦਾ, ਮਿੱਟੀ ਵਗੈਰਾ। ਹੁਣ ਆਪਾਂ ਇਹਨੂੰ ਅਚਾਰ ਦੇ ਵਿੱਚ ਪਾ ਲੈਣਾ ਹੈਗਾ। ਸੱਤ ਕਿੱਲੋ ਆਪਾਂ ਪਾਇਆ ਗਾ, ਪੰਜ ਕਿੱਲੋ ਲੈਤਾ ਸੌਰੀ ਆਪਾਂ ਅਚਾਰ, ਅਤੇ ਇਹਦੇ ਵਿੱਚ ਆਪਾਂ ਪਾਈ ਹੈਗੀ ਤੂੜੀ ਦੀ ਮਾਤਰਾ ਡੇਢ ਕਿੱਲੋ। ਪੰਜ ਕਿੱਲੋ ਦੇ ਵਿੱਚ ਡੇਢ ਕਿੱਲੋ ਤੂੜੀ ਪਾਈ ਆਪਾਂ। ਅੱਧ ਤੂੜੀ ਅਚਾਰ ਦੇ ਵਿੱਚ ਨਹੀਂ ਪਾਉਣੀ ਹੈਗੀ, ਆਪਾਂ ਤੀਜਾ ਹਿੱਸਾ ਪਾਇਆ ਗਾ ਤੂੜੀ ਦਾ, ਅਤੇ ਤਾਂ ਕਿ ਇਹਦਾ ਚੰਗੀ ਤਰ੍ਹਾਂ ਮਿਕਸ ਹੋ ਕੇ ਵਧੀਆ ਇਹਦੀ ਵਧੀਆ ਸ਼ਾਈਨਿੰਗ ਵਧੀਆ ਬਣ ਗਈ ਹੁਣ ਇਹ। ਅਤੇ ਇਹ ਤੋਂ ਬਾਅਦ ਆਪਾਂ ਪਾਉਣਾ ਗਾ ਆਪਾਂ ਨਮਕ। ਨਮਕ ਲੈਣਾ ਗਾ ਥੋੜ੍ਹਾ ਜਿਹਾ, ਥੋੜ੍ਹੀ ਮਾਤਰਾ ਦੇ ਵਿੱਚ, ਕਿੱਲੋ ਦੇ ਵਿੱਚ ਆਪਾਂ ਇੱਕ ਚਮਚਾ ਨਮਕ ਦਾ ਪਾ ਸਕਦੇ ਹੈਗੇ। ਇਹਦੇ ਨਾਲ ਹਾਜ਼ਮ ਵਗੈਰਾ ਪਸ਼ੂ ਚੰਗੀ ਤਰ੍ਹਾਂ ਖਾ ਲੈਂਦਾ ਅਤੇ ਹਾਜ਼ਮ ਵਗੈਰਾ ਵਧੀਆ ਆ ਜਾਂਦਾ ਗਾ। ਅਤੇ ਉਦੋਂ ਬਾਅਦ ਆਪਾਂ ਆਟਾ ਆਟਾ ਲਾਉਣਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਜੇ ਆਪਾਂ ਥੋੜ੍ਹੀ ਜਿਹੀ ਮਾਤਰਾ ਵਿੱਚ ਆਟਾ ਲਾਉਣਾ, ਮੁੱਠੀ ਦੋ ਮੁੱਠੀਆਂ ਪਾ ਸਕਦੇ ਹਾਂ, ਜ਼ਿਆਦਾ ਆਪਾਂ ਆਟਾ ਨਹੀਂ ਲੈਣਾ ਗਾ। ਕਿਉਂਕਿ ਜੇ ਆਪਾਂ ਨਿਰਾ ਇਕੱਲਾ ਆਟਾ ਪਾਵਾਂਗੇ ਤਾਂ ਉਹ ਪਸ਼ੂ ਦੇ ਗਲ ਨਾਲ ਲੱਗ ਜਾਂਦਾ, ਤਾਂ ਥੋੜ੍ਹੀ ਮਾਤਰਾ ਪਾਵਾਂਗੇ ਇਹਦਾ ਕੋਈ ਨੁਕਸਾਨ ਨਹੀਂ ਗਾ। ਇਹਦੇ ਨਾਲ ਆਪਣਾ ਇਕੱਲੇ ਇਕੱਲੇ ਅਚਾਰ ਦੇ ਪੱਤੇ ਨਾਲ ਅਤੇ ਆਪਣੇ ਤੂੜੀ ਦੇ ਨਾਲ ਵਧੀਆ ਚੰਗੀ ਤਰ੍ਹਾਂ ਲੱਗ ਜਾਂਦਾ ਹੈਗਾ, ਅਤੇ ਪਸ਼ੂ ਫਿਰ ਇਹਨੂੰ ਚੰਗੀ ਤਰ੍ਹਾਂ ਖਾਂਦਾ ਹੈਗਾ, ਛੱਡਦਾ ਨਹੀਂ ਹੈਗਾ।
ਉਦੋਂ ਬਾਅਦ ਆਪਾਂ ਕਈ ਵਾਰ ਵੀਰ ਕਹਿੰਦੇ ਨੇ ਵੀ ਇਹ ਫੇਰ ਵੀ ਨਹੀਂ ਖਾਂਦਾ ਅਚਾਰ ਆਪਣਾ ਜਾਂ ਆਪਾਂ ਤੂੜੀ ਪਸ਼ੂ ਨਹੀਂ ਖਾਂਦਾ, ਤਾਂ ਆਪਾਂ ਚੋਕਰ ਲੈ ਲੈਣੀ ਹੈਗੀ ਆਪਣੀ ਕਣਕ ਦੀ। ਇਹਨੂੰ ਆਪਾਂ ਫਿਰ ਇਹਨੂੰ ਉੱਪਰ ਚੰਗੀ ਤਰ੍ਹਾਂ ਪਾ ਸਕਦੇ ਹੈਗੇ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਗਾ, ਕਿਉਂਕਿ ਜੇ ਆਪਾਂ ਲੋੜ ਤੋਂ ਵੱਧ ਅਚਾਰ ਜਾਂ ਆਪਾਂ ਤੂੜੀ ਪਾਵਾਂਗੇ ਤਾਂ ਪਸ਼ੂ ਬਿਲਕੁਲ ਹੀ ਨਹੀਂ ਜਾਂਦੇ, ਆਪਣਾ ਵੇਸਟ ਜਾਂਦਾ ਸਾਰਾ ਕੁਛ। ਫਿਰ ਆਪਾਂ ਟੋਕਰੇ ਭਰ ਕੇ ਜੇ ਪਾਵਾਂਗੇ ਤਾਂ ਆਪਾਂ ਫਿਰ ਆਪਾਂ ਨੂੰ ਉਹ 'ਚੋਂ ਇੱਕ ਹਿੱਸਾ ਪਸ਼ੂ ਖਾਂਦੇ ਆ ਅਤੇ ਆਪਾਂ ਨੂੰ ਦੋ ਤਿੰਨ ਹਿੱਸੇ ਆਪਾਂ ਨੂੰ ਤੂੜੀ ਆਪਣੇ ਇਹਦੇ ਅਚਾਰ ਦੇ ਜਾਂ ਤੂੜੀ ਦੇ ਆਪਾਂ ਨੂੰ ਰੂੜੀ 'ਤੇ ਸਿੱਟਣੇ ਪੈਂਦੇ ਨੇ। ਇਸ ਲਈ ਲੋੜ ਮੁਤਾਬਕ ਹੀ ਆਪਾਂ ਨੂੰ ਸਮਾਨ ਲੈਣਾ ਚਾਹੀਦਾ ਗਾ, ਅਚਾਰ ਅਤੇ ਆਪਣੀ ਤੂੜੀ। ਇਸ ਤਰ੍ਹਾਂ ਆਪਾਂ ਹੁਣ ਆਪਣੇ ਖੁਰਲੀ ਦੇ ਵਿੱਚ ਪਾ ਤਾ। ਅਤੇ ਹੁਣ ਹੁਣ ਆਪਾਂ ਗੱਲ ਕਰਦੇ ਸੰਨੀ ਦੀ, ਵੀ ਸੰਨੀ ਕਿਸ ਤਰ੍ਹਾਂ ਰਲਾਉਣੀ ਹੈ। ਆਪਾਂ ਉਸੇ ਤਰ੍ਹਾਂ ਜਿਵੇਂ ਆਪਾਂ ਅਚਾਰ ਦੇ ਵਿੱਚ ਤੂੜੀ ਪਾਈ ਸੀ, ਉਸੇ ਤਰ੍ਹਾਂ ਆਪਾਂ ਇਹਨੂੰ ਝਾਰਨੇ ਵਿੱਚ ਝਾਰ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਜਿਹੜੀ ਆਪਣੀ ਗਰਦ ਵਗੈਰਾ ਹੈਗੀ, ਰੇਤਾ ਵਗੈਰਾ, ਉਹ ਸਾਰਾ ਹੇਠਾਂ ਡਿੱਗ ਜੂਗਾ ਅਤੇ ਆਪਣੀ ਤੂੜੀ ਪੂਰੀ ਤਰ੍ਹਾਂ ਵਧੀਆ ਸਾਫ਼ ਹੋ ਜੂਗੀ, ਹਲਕੀ ਬਣ ਜੂ ਆਪਣੀ ਤੂੜੀ, ਪੂਰੀ ਵਧੀਆ ਬਣ ਗਈ ਆਪਣੀ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਆਪਾਂ ਤੂੜੀ ਆਪਣੀ ਝਾਰਨੀ ਹੈਗੀ ਇਹਨੂੰ ਪਾਉਣ ਵਾਸਤੇ, ਕਿਉਂਕਿ ਫਿਰ ਮਿੱਟੀ ਨੁਕਸਾਨ ਹੀ ਕਰਦੀ ਹੈਗੀ, ਇਹਦੇ ਨਾਲ ਬੰਨ ਵਗੈਰਾ ਪੈਣ ਦਾ ਜਾਂ ਦਰਦ ਵਗੈਰਾ ਹੋਣ ਦਾ ਪਸ਼ੂ ਆਪਣੇ ਬੱਕਰੀ ਨੂੰ ਡਰ ਰਹਿੰਦਾ ਹੈਗਾ। ਇਸ ਲਈ ਝਾਰਨੀ ਤੂੜੀ ਬਹੁਤ ਜ਼ਰੂਰੀ ਆ ਅਤੇ ਪਸ਼ੂ ਚੰਗੀ ਤਰ੍ਹਾਂ ਫਿਰ ਇਹਨੂੰ ਖਾਂਦਾ ਵੀ ਹੈਗਾ ਭੱਜ ਕੇ। ਜੇ ਆਪਣਾ ਇਹਦੇ ਵਿੱਚ ਰੇਤਾ ਵਗੈਰਾ ਹੋਊਗਾ ਜਾਂ ਤਾਂ ਉਹਦਾ ਫਿਰ ਨੁਕਸਾਨ ਹੀ ਨੇ, ਪਸ਼ੂ ਚੰਗੀ ਤਰ੍ਹਾਂ ਖਾਂਦਾ ਨਹੀਂ ਹੈਗਾ। ਇਹਨੂੰ ਪਾਣੀ ਆਪਾਂ ਥੋੜ੍ਹਾ ਥੋੜ੍ਹਾ ਹਲਕਾ ਦੇਣਾ, ਪਾਣੀ ਦੇ ਵਿੱਚ ਆਪਾਂ ਖੰਡ ਦਾ ਪਾਣੀ ਜਾਂ ਆਪਣਾ ਸ਼ੱਕਰ ਜਾਂ ਗੁੜ ਦਾ ਵੀ ਪਾਣੀ ਆਪਾਂ ਇਹਦੇ ਵਿੱਚ ਪਾ ਸਕਦੇ ਹੈਗੇ। ਮਿਠਾਸ ਇਹਦੇ ਨਾਲ ਮਿਠਾਸ ਹੋ ਜਾਂਦੀ ਹੈਗੀ। ਆਹ ਤੁਸੀਂ ਦੇਖ ਸਕਦੇ ਹੋ, ਤੂੜੀ ਦੇ ਵਿੱਚ ਸਿਰਫ ਥੋੜ੍ਹਾ ਹੀ ਪਾਣੀ ਲਾਉਣਾ ਗਾ, ਥੋੜ੍ਹੀ ਮਾਤਰਾ ਵਿੱਚ ਆਪਾਂ ਗਿੱਲੀ ਕਰਨੀ ਹੈਗੀ, ਜਿਹਦੇ ਵਿੱਚ ਇਹਦੇ ਨਾਲ ਬਸ ਆਪਣਾ ਸਿਰਫ ਆਟਾ ਵਗੈਰਾ ਲੱਗ ਸਕੇ ਨਾਲ, ਤਾਂ ਚੰਗੀ ਤਰ੍ਹਾਂ ਆਪਣਾ ਇਹਨੇ ਬੱਕਰੀਆਂ ਉਹ ਖਾ ਸਕਣ। ਨਜਾਇਜ਼ ਜ਼ਿਆਦਾ ਗਿੱਲੀ ਨਹੀਂ ਕਰਨੀ ਵੀ ਕੱਪਲ ਜਿਹੀ ਨਹੀਂ ਬਣਾਉਣੇ ਹੈਗੇ ਆਪਣੀ ਸੰਨੀ ਦੇ। ਅਤੇ ਆਪਾਂ ਥੋੜ੍ਹੀ ਮਾਤਰਾ ਵਿੱਚ ਨਮਕ ਲੈਣਾ ਗਾ। ਇਹ ਨਮਕ ਆਪਾਂ ਸਵਾਦ ਅਨੁਸਾਰ ਪਾਉਣਾ ਗਾ ਅਤੇ ਇਹਦੇ ਨਾਲ ਹਾਜ਼ਮ ਵਗੈਰਾ ਵੀ ਵਧੀਆ ਆ ਜਾਂਦਾ ਗਾ, ਤਾਂ ਆਪਾਂ ਇਹਦੀ ਵਰਤੋਂ ਕਰ ਰਹੇ ਹਾਂਗੇ। ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਆਟਾ, ਆਟੇ ਨਾਲ, ਕਿਉਂਕਿ ਇਹ ਇਕੱਲੇ ਆਪਣੇ ਆਟੇ ਨਾਲ ਵਧੀਆ ਸਾਰੇ ਡੱਕਰਿਆਂ ਨਾਲ ਆਪਣਾ ਆਟਾ ਲੱਗ ਜੂਗਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਗਾ ਹੱਥ ਮਾਰ ਕੇ। ਅਤੇ ਹੁਣ ਤੁਸੀਂ ਦੇਖ ਸਕਦੇ ਹੋ, ਉਦੋਂ ਬਾਅਦ ਤੀਜੇ ਨੰਬਰ 'ਤੇ ਆਪਾਂ ਪਾਵਾਂਗੇ ਆਪਣੀ ਫੀਡ, ਤਾਂ ਕਿ ਆਪਣੇ ਜਿਹੜੇ ਬੱਕਰੀਆਂ ਨੇ ਇਹਨੂੰ ਚੰਗੀ ਤਰ੍ਹਾਂ ਖਾ ਸਕਣ ਸੰਨੀ ਨੂੰ। ਆਪਣੀ ਸੰਨੀ ਪ੍ਰੋਪਰ ਸਾਰੀ ਖਾ ਜਾਣਗੀਆਂ, ਆਪਣੀ ਸੰਨੀ ਪਾਈ ਹੋਈ ਹੈ ਵੇਸਟ ਨਹੀਂ ਜਾਂਦੀ ਹੈਗੀ।
ਜੇ ਆਪਾਂ ਹੁਣ ਨਜਾਇਜ਼ ਹੀ ਟੋਕਰੇ ਭਰ ਕੇ ਪਾਵਾਂਗੇ ਤਾਂ ਨਾਲੇ ਤਾਂ ਬੱਕਰੀ ਆਪਣੀ ਖਾਂਦੀਆਂ ਨਹੀਂ ਹੈਗੀਆਂ ਅਤੇ ਆਪਾਂ ਨੂੰ ਸਿੱਟਣੀ ਪੈਂਦੀ ਹੈਗੀ। ਇਸ ਲਈ ਆਪਾਂ ਨੂੰ ਲੋੜ ਅਨੁਸਾਰ ਹੀ ਆਪਾਂ ਨੂੰ ਪਾਉਣੀ ਚਾਹੀਦੀ ਹੈਗੀ ਚੀਜ਼। ਇਹਦੇ ਨਾਲ ਆਪਣਾ ਜਿਹੜਾ ਆਪਣਾ ਦਾਣਾ ਵਗੈਰਾ ਹੈਗਾ, ਕੋਈ ਵੀ ਚੀਜ਼ ਆਪਣੀ ਵੇਸਟ ਨਹੀਂ ਜਾਂਦੀ ਹੈਗੀ। ਇਹ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਜੀ ਪਾਵਾਂਗੇ ਆਪਣੀ ਖੁਰਲੀ ਦੇ ਵਿੱਚ ਕੱਲੀ ਸੰਨੀ, ਤੁਸੀਂ ਦੇਖ ਸਕਦੇ ਹੋ। ਬਸ ਇੱਕ ਆਪਾਂ ਨੂੰ ਪਾਉਣ ਦਾ ਢੰਗ ਤਰੀਕਾ ਹੋਣਾ ਪਤਾ ਚਾਹੀਦਾ, ਕਿਉਂਕਿ ਇਹ ਬੱਕਰੀ ਹੁੰਦੀ ਹੈ ਜਿਹੜੀ, ਇਹ ਥੋੜ੍ਹੇ ਜਿਹੀ ਉਸ ਨਾਲ ਹੀ ਰੱਜ ਜਾਂਦੀ ਹੁੰਦੀ ਹੈ। ਇਹੋ ਜਿਹਾ ਬੱਕਰੀ ਜਾਨਵਰ ਹੈ, ਜੇ ਆਪਾਂ ਇਹ ਥੋੜ੍ਹੀ ਜਿਹੀ ਚੀਜ਼ ਨਾਲ ਹੀ ਰੱਜ ਜਾਂਦੀ ਹੈ। ਇਹ ਨਹੀਂ ਹੈਗੀ ਵੀ ਟੋਕਰਿਆਂ ਨਾਲ ਹੀ ਰੱਜੂ, ਆਪਾਂ ਇਹਨੂੰ ਬੱਠਲਾਂ ਨਾਲ ਹੀ ਵੀ ਰਜਾ ਸਕਦੇ ਹੈਗੇ। ਚੰਗੀ ਖੁਰਾਕ ਪਾਉਂਗੇ, ਚੰਗੀ ਤਰ੍ਹਾਂ ਆਪਾਂ ਤੂੜੀ ਵਗੈਰਾ ਜਾਂ ਅਚਾਰ ਵਗੈਰਾ ਸਹੀ ਢੰਗ ਦਾ ਤਰੀਕਾ ਪਤਾ ਹੋਣਾ ਚਾਹੀਦਾ ਪਾਉਣ ਦਾ, ਤਾਂ ਇਹ ਥੋੜ੍ਹੀ ਜਿਹੀ ਮਾਤਰਾ ਦੇ ਨਾਲ ਰੱਜ ਕੇ ਨਾਲੇ ਆਪਣੀ ਬੱਚਤ ਹੋਊਗੀ ਅਤੇ ਨਾਲੇ ਆਪਣੀ ਜਿਹੜੀ ਚੀਜ਼ ਪਾਓਗੇ ਵੇਸਟ ਨਹੀਂ ਜਾਂਦੀ। ਆਹ ਤੁਸੀਂ ਦੇਖ ਸਕਦੇ ਹੋ ਅਚਾਰ ਖਾਂਦੀਆਂ ਜਿਹੜਾ ਆਪਣਾ ਤੂੜੀ ਦੇ ਵਿੱਚ ਰਲਾਇਆ ਹੋਇਆ ਹੈਗਾ। ਅਤੇ ਇੱਧਰ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਖਾ ਰਹੀਆਂ ਨੇ। ਇਹ ਆਪਣੀ ਸੰਨੀ ਰਲਾਈ ਹੋਈ ਹੈਗੀ, ਇਕੱਲੀ ਸੰਨੀ ਰਲਾਈ ਹੋਈ ਹੈਗੀ, ਕਿਉਂਕਿ ਜੇ ਆਪਾਂ ਜ਼ਿਆਦਾ ਮਾਤਰਾ ਵਿੱਚ ਪਾਵਾਂਗੇ, ਜਿਹੜਾ ਆਪਣਾ ਆਟਾ ਵਗੈਰਾ ਪਾਇਆ ਗਾ ਜਾਂ ਆਪਣੇ ਸਾਰਾ ਕੁਛ ਪਾਇਆ ਹੋਇਆ ਚੀਜ਼ਾਂ ਤਿੰਨੇ ਚਾਰੇ, ਉਹ ਆਪਣੇ ਖਰਾਬ ਹੀ ਜਾਣਗੀਆਂ, ਬਾਅਦ 'ਚ ਫਿਰ ਆਪਾਂ ਸੁੱਟਾਂਗੇ। ਇਸ ਲਈ ਆਪਾਂ ਨੂੰ ਥੋੜ੍ਹੀ ਮਾਤਰਾ ਵਿੱਚ ਹੀ ਪਾਉਣਾ ਚਾਹੀਦਾ ਹੈਗਾ, ਤਾਂ ਕਿ ਵਧੀਆ ਚੰਗੀ ਤਰ੍ਹਾਂ ਆਪਣੇ ਜਾਨਵਰ ਖਾ ਸਕਣ। ਜਾਨਵਰ ਹਮੇਸ਼ਾ ਚੰਗੀ ਨਸਲ ਦੇ ਹੀ ਪਾਉਣੇ ਚਾਹੀਦੇ ਨੇ ਆਪਾਂ ਨੂੰ। ਵਧੀਆ ਬਰੀਡ 'ਤੇ ਕੰਮ ਕਰੋ, ਚੰਗੀ ਨਸਲ ਦੇ ਜਾਨਵਰ ਪਾਓ, ਥੋੜ੍ਹਾ ਪਾਓ ਅਤੇ ਪਰ ਵਧੀਆ ਪਾਓ, ਜਿਹਦੇ ਨਾਲ ਆਪਾਂ ਨੂੰ ਮੁਨਾਫਾ ਵੀ ਹੋ ਸਕੇ ਜੀ। ਧੰਨਵਾਦ।